ਇੱਕ ਛੋਟੇ ਜਿਹੇ ਪਿੰਡ ਵਿੱਚ ਹਰਮਿੰਦਰ ਸਿੰਘ ਨਾਂ ਦਾ ਇੱਕ ਆਦਮੀ ਰਹਿੰਦਾ ਸੀ। ਉਹ ਜ਼ਿਆਦਾ ਪੜ੍ਹਿਆ ਲਿਖਿਆ ਨਹੀਂ ਸੀ, ਪਰ ਉਸ ਦੀ ਸੋਚ ਬਹੁਤ ਗਹਿਰੀ ਸੀ। ਪਿੰਡ ਦੇ ਲੋਕ ਉਸ ਨੂੰ ਅਕਸਰ ਚੁੱਪ ਬੰਦਾ ਕਹਿੰਦੇ ਸਨ, ਕਿਉਂਕਿ ਉਹ ਘੱਟ ਬੋਲਦਾ ਸੀ। ਜਦੋਂ ਪਿੰਡ ਵਿੱਚ ਕੋਈ ਝਗੜਾ ਹੁੰਦਾ, ਲੋਕ ਉੱਚੀ ਆਵਾਜ਼ ਵਿੱਚ ਗੱਲਾਂ ਕਰਦੇ, ਦੋਸ਼ ਲੱਗਦੇ, ਗੁੱਸਾ ਵੱਧਦਾ। ਪਰ ਹਰਮਿੰਦਰ ਸਿੰਘ ਚੁੱਪ ਰਹਿੰਦਾ। ਕੁਝ ਲੋਕ ਉਸ ਨੂੰ ਉਸ ਨੂੰ ਕਮਜ਼ੋਰ ਸਮਝਦੇ, ਕੁਝ ਕਹਿੰਦੇ, ਇਹਨੂੰ ਤਾਂ ਕੁਝ ਕਹਿਣਾ ਹੀ ਨਹੀਂ ਆਉਂਦਾ। ਇੱਕ ਦਿਨ ਪਿੰਡ ਵਿੱਚ ਵੱਡਾ ਮਸਲਾ ਖੜ੍ਹਾ ਹੋ ਗਿਆ। ਪਾਣੀ ਦੀ ਵੰਡ ਨੂੰ ਲੈ ਕੇ ਦੋ ਪਰਿਵਾਰਾਂ ਵਿੱਚ ਤਕਰਾਰ ਹੋ ਗਈ। ਗੱਲਾਂ ਵਧਦੀਆਂ ਗਈਆਂ, ਗੁੱਸਾ ਹੱਥਾਪਾਈ ਤੱਕ ਪਹੁੰਚਣ ਲੱਗ ਪਿਆ। ਪਿੰਡ ਦੇ ਸਿਆਣੇ ਇਕੱਠੇ ਹੋਏ। ਹਰ ਕੋਈ ਆਪਣੀ ਗੱਲ ਸਾਬਤ ਕਰਨਾ ਚਾਹੁੰਦਾ ਸੀ, ਕੋਈ ਸੁਣਨ ਨੂੰ ਤਿਆਰ ਨਹੀਂ ਸੀ। ਉਸ ਸਮੇਂ ਹਰਮਿੰਦਰ ਸਿੰਘ ਵੀ ਉੱਥੇ ਖੜ੍ਹਾ ਸੀ, ਚੁੱਪ, ਬਿਲਕੁਲ ਚੁੱਪ। ਇੱਕ ਆਦਮੀ ਨੇ ਤੰਜ਼ ਮਾਰਿਆ, "ਹਰਮਿੰਦਰ ਸਿੰਘ, ਤੂੰ ਵੀ ਕੁਝ ਕਹਿ ਲੈ, ਹਮੇਸ਼ਾ ਦੀ ਤਰ੍ਹਾਂ ਚੁੱਪ ਨਾ ਰਹਿ।" ਹਰਮਿੰਦਰ ਸਿੰਘ ਨੇ ਹੌਲੀ ਜਿਹੀ ਨਜ਼ਰ ਉਠਾਈ। ਉਸ ਦੀ ਆਵਾਜ਼ ਨਾ ਉੱਚੀ ਸੀ, ਨਾ ਗੁੱਸੇ ਵਾਲੀ। ਉਸਨੇ ਸਿਰਫ ਇੰਨਾ ਕਿਹਾ, "ਜਦੋਂ ਪਾਣੀ ਠਹਿਰਦਾ ਹੈ, ਉਹ ਸਾਫ਼ ਹੋ ਜਾਂਦਾ ਹੈ, ਪਰ ਜਦੋਂ ਪਾਣੀ ਹਿਲਦਾ ਰਹੇ, ਉਹ ਮੈਲਾ ਹੀ ਰਹਿੰਦਾ ਹੈ।" ਸਭ ਚੁੱਪ ਹੋ ਗਏ। ਉਸਨੇ ਅੱਗੇ ਕਿਹਾ, "ਅਸੀਂ ਸਾਰੇ ਗੁੱਸੇ ਵਿੱਚ ਬੋਲ ਰਹੇ ਹਾਂ, ਇਸ ਕਰਕੇ ਸੱਚ ਨਹੀਂ ਦਿਸ ਰਿਹਾ। ਥੋੜ੍ਹੀ ਚੁੱਪ ਰੱਖੋ, ਸੱਚ ਆਪ ਹੀ ਸਾਹਮਣੇ ਆ ਜਾਵੇਗਾ।" ਕੁਝ ਪਲਾਂ ਲਈ ਸਾਰਾ ਮਾਹੌਲ ਸ਼ਾਂਤ ਹੋ ਗਿਆ। ਫਿਰ ਇੱਕ ਬਜ਼ੁਰਗ ਬੋਲੇ, "ਗੱਲ ਤਾਂ ਸਹੀ ਹੈ। ਚਲੋ ਪਹਿਲਾਂ ਸੁਣੀਏ, ਫਿਰ ਫੈਸਲਾ ਕਰੀਏ।" ਹੌਲੀ-ਹੌਲੀ ਗੱਲਬਾਤ ਸ਼ੁਰੂ ਹੋਈ। ਚੀਖਾਂ ਨਹੀਂ ਸਨ, ਦੋਸ਼ ਨਹੀਂ ਸਨ, ਸਿਰਫ ਗੱਲ ਸੀ। ਥੋੜ੍ਹੀ ਦੇਰ ਵਿੱਚ ਮਸਲਾ ਹੱਲ ਹੋ ਗਿਆ। ਜਿਸ ਗੱਲ ਲਈ ਲੜਾਈ ਹੋ ਰਹੀ ਸੀ, ਉਹ ਗਲਤਫਹਿਮੀ ਨਿਕਲੀ। ਉਸ ਦਿਨ ਤੋਂ ਬਾਅਦ ਪਿੰਡ ਦੇ ਲੋਕਾਂ ਦੀ ਨਜ਼ਰ ਹਰਮਿੰਦਰ ਸਿੰਘ ਲਈ ਬਦਲ ਗਈ। ਉਹ ਸਮਝ ਗਏ ਕਿ ਚੁੱਪ ਕਮਜ਼ੋਰੀ ਨਹੀਂ ਹੁੰਦੀ, ਚੁੱਪ ਸਮਝਦਾਰੀ ਹੁੰਦੀ ਹੈ। ਹਰ ਗੱਲ ਦਾ ਜਵਾਬ ਬੋਲ ਕੇ ਨਹੀਂ, ਕੁਝ ਗੱਲਾਂ ਦਾ ਜਵਾਬ ਚੁੱਪ ਰਹਿ ਕੇ ਵੀ ਮਿਲ ਜਾਂਦਾ ਹੈ। ਸਿੱਖਿਆ: ਜੋ ਇਨਸਾਨ ਹਰ ਵਾਰ ਬੋਲਦਾ ਨਹੀਂ ਛੇਵਾਂ, ਉਹ ਅਕਸਰ ਸਭ ਤੋਂ ਵੱਧ ਸਮਝਦਾ ਹੈ। ਚੁੱਪ ਰੱਖਣਾ ਹਾਰ ਨਹੀਂ, ਕਈ ਵਾਰ ਇਹੀ ਸਭ ਤੋਂ ਵੱਡੀ ਜਿੱਤ ਹੁੰਦੀ ਹੈ।